ਸਿਆਸਤ ਵਿੱਚ ਕੋਈ ਪੱਕਾ ਦੁਸ਼ਮਣ ਨਹੀਂ ਹੁੰਦਾ ਸੁਖਪਾਲ ਖੈਰਾ ਹੈ ਠੋਕ ਕੇ ਖੜ ਗਿਆ ਭਗਵੰਤ ਮਾਨ ਦੇ ਅਕ ਵਿੱਚ ਫੇਸਬੁਕ ਤੇ ਪੋਸਟ ਪਾ ਕੇ ਪਹਿਲਾਂ ਤਾਂ ਆਪਣੀਆਂ ਤਰੀਫਾਂ ਕੀਤੀਆਂ ਕਿ ਮੈਂ ਚੰਗੇ ਖਾਨਦਾਨ ਦਾ ਲੜਕਾ ਹਾਂ ਮੈਂ ਕੋਈ ਸਮਗਲਰ ਨਹੀਂ ਬੇਚਕ ਸਰਕਾਰ ਨੇ ਮੇਰੇ ਨਾਲ ਜਾਤੀ ਕੀਤੀ ਹੈ ਬਦੀਕੀ ਕੀਤੀ ਹੈ ਪਰ ਮੈਂ ਇਸ ਮਸਲੇ ਤੇ ਭਗਵੰਤ ਮਾਨ ਦੇ ਨਾਲ ਖੜਾ ਹਾਂ ਤੁਸੀਂ ਆਪ ਹੀ ਸੁਣ ਲਓ ਸੁਖਪਾਲ ਖੈਰਾ ਨੇ ਕੀ ਆਖਿਆ ਭਗਵੰਤ ਮਾਨ ਬਾਰੇ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸੱਭਿਆਚਾਰ ਪੰਜਾਬ ਦਾ ਵਿਰਸਾ ਜੋ ਸਾਨੂੰ ਪੁਰਖੇ ਸਿਖਾ ਕੇ ਗਏ ਨੇ ਕਿ ਚਾਹੇ ਤੁਹਾਡਾ ਕੋਈ ਕਿੰਡਾ ਹੀ ਵਿਰੋਧੀ ਹੋਵੇ ਤੁਸੀਂ ਹਮੇਸ਼ਾ ਉਹਦੇ ਭਲੇ ਵਾਸਤੇ ਅਰਦਾਸ ਕਰਨੀ ਹੈ ਉਹਦੀ ਸਿਹਤ ਅ ਠੀਕ ਹੋ ਜਾਵੇ ਇਸ ਗੱਲ ਦੀ ਅਰਦਾਸ ਕਰਨੀ ਤਾਂ ਮੈਂ ਇਹ ਕਾਮਨਾ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਹਨੂੰ ਜਲਦੀ ਠੀਕ ਕਰਨ ਉਹ ਆਪਣਾ ਕੰਮਕਾਰ ਆਣ ਕੇ ਦੁਬਾਰਾ ਸਾਮਣ ਹਾਲਾਂਕਿ ਮੇਰੇ ਨਾਲ ਬਹੁਤ ਜ਼ਿਆਦਾਤੀ ਕੀਤੀ ਹੈ ਭਗਵੰਤਪਾਨ ਨੇ ਕਰਨੀ ਨਹੀਂ ਸੀ ਚਾਹੀਦੀ ਮੇਰੇ ਨਾਲ ਕੰਮ ਕੀਤਾ ਸੀ ਭਗਵੰਤਪਾਨ ਨੇ ਉਹਨੂੰ ਪਤਾ ਸੀ ਮੇਰੇ ਪਿਛੋਕੜ ਦਾ ਕਿ ਮੈਂ ਕੋਈ ਟਰੱਕ ਡੀਲਰ ਨਹੀਂ ਗਾਇਆ ਕੋ ਟਰੱਕ ਮਾਫੀਆ ਨਹੀਂ ਗਾਇਆ ਮੈਂ ਇੱਕ ਚੰਗੇ ਪਰਿਵਾਰਕ ਪਛੋਕੜ ਚ ਚੰਗੀ ਪਰਵਰਿਸ਼ ਨਾਲ ਪੈਦਾ ਹੋ ਕੇ ਆਇਆ ਹਾਂ ਔਰ ਇਦਾਂ ਦਾ ਕੋਈ ਵੀ ਕਿਸੇ ਆਪਣੇ ਕੁਲੀਗ ਦੇ ਨਾਲ ਗਲਤ ਕੰਮ ਕਰਨਾ ਵੈਸੇ ਕਿਸੇ ਨਾਲ ਵੀ ਗਲਤ ਕੰਮ ਕਰਨਾ 100 ਵਾਰ ਸੋਚਣਾ ਚਾਹੀਦਾ ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆਪਣੇ ਸਾਡੇ ਸਭ ਦੇ ਬੱਚੇ ਨੇ ਚਲੋ ਉਹ ਜੋ ਹੋਣਾ ਸੀ ਹੋ ਗਿਆ ਮੈਂ ਜੋ ਭੁਗਤਣਾ ਸੀ ਭੁਗਤਿਆ ਵਾ ਬਾਕੀ ਅਕਾਲਪੁਰ ਵਾਹਿਗੁਰੂ ਦੀ ਅਦਾਲਤ ਦੇਖ ਰਹੀ ਹੈ ਮੈਨੂੰ ਪਹਿਲਾਂ ਵੀ ਨਿਆਂ ਮਿਲਿਆ ਤੇ ਗਾਵੇਂ ਡੈਫੀਨਿਟਲੀ ਨਿਆਂ ਮਿਲੇਗਾ ਇਸ ਗੱਲ ਨੂੰ ਮੈਂ ਪਰੇ ਰੱਖ ਕੇ ਮੈਂ ਚਾਹਣਾ ਕਹਿਣਾ ਚਾਹਣਾ ਕਿ ਜੇ ਦੀ ਸਿੱਤ ਠੀਕ ਹੋਵੇ ਦੂਸਰਾ ਮੈਂ ਕਹਿਣਾ ਚਾਹਣਾ ਕਿ ਪਿਛਲੇ ਕੁਝ ਦਿਨਾਂ ਤੋਂ ਸੰਕੇਤ ਮਿਲ ਰਹੇ ਨੇ ਕਿ ਦਿੱਲੀ ਦੀ ਲੀਡਰਸ਼ਿਪ ਪੰਜਾਬ ਤੇ ਹਾਵੀ ਹੁੰਦੀ ਜਾ ਰਹੀ ਹੈ ਔਰ ਰਿਮੋਟ ਕੰਟਰੋਲ ਦੇ ਰਾਹੀਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਸਰਕਾਰ ਨੂੰ ਚਲਾਉਣਾ ਚਾਹੁੰਦੀ ਹੈ ਚਾਰ ਜਿਹੜੇ ਮਿਨਿਸਟਰਸ ਬਣੇ ਪਿਛਲੇ ਦਿਨਾਂ 'ਚ ਉਹਨਾਂ 'ਚੋਂ ਇੱਕ ਦੋ ਮਿਨਿਸਟਰਸ ਨੇ ਤਾਂ ਮੈਂ ਆਪ ਸੁਣਿਆ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਹਲਕੇ 'ਚ ਕੰਮ ਕਰ ਰਹੇ ਸਾਨੂੰ ਦਿੱਲੀੋਂ ਕਾਲ ਆਈ ਕਿ ਤੁਹਾਨੂੰ ਮੁਬਾਰਕਬਾਦ ਹੋਵੇ ਅਸੀਂ ਤੁਹਾਨੂੰ ਮਿਨਿਸਟਰ ਬਣਾ ਰਹੇ ਤੁਸੀਂ ਦਿੱਲੀ ਪਹੁੰਚੋ ਇਹ ਚਾਰ ਦੇ ਚਾਰ ਦਿੱਲੀ ਗਏ ਨੇ ਉੱਥੋਂ ਥਾਪੜਾ ਲੈ ਕੇ ਇੱਥੇ ਵਾਪਸ ਆਏ ਨੇ ਔਰ ਇੱਕ ਮਿਨਿਸਟਰ ਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਦਿੱਲੀ ਦੀ ਕਾਲ ਤੋਂ ਬਾਅਦ ਭਗਵੰਤਪານ ਦੀ ਵੀ ਵਧਾਈ ਦੀ ਕਾਲ ਆਈ ਇਹਦਾ ਮਤਲਬ ਭਗਵੰਤਪਾਨ ਨੂੰ ਬਾਈਪਾਸ ਕਰਕੇ ਉਹਦੀ ਕੈਬਿਨੇਟ ਐਕਸਪੈਂਡ ਕੀਤੀ ਗਈ ਹੈ ਔਰ ਜਿਨ੍ਹਾਂ ਲੋਕਾਂ ਨੂੰ ਕੱਢਿਆ ਗਿਆ ਇਹ ਸਾਰੇ ਫੈਸਲੇ ਦਿੱਲੀ ਤੋਂ ਆਏ ਨੇ ਔਰ ਭਗਵੰਤਪਾਨ ਦੇ ਇੱਕ OSD ਨੂੰ ਚੱਲਦਾ ਕਰ ਦਿੱਤਾ ਤੇ ਦੂਸਰੇ ਦੇ ਉੱਤੇ ਸ਼ਿਕੰਜਾ ਕੱਸਿਆ ਹੋਇਆ ਵਾ ਐਨੀ ਮੋਮੈਂਟ ਉਸ ਨੂੰ ਰਿਮੂਵ ਕੀਤਾ ਜਾ ਸਕਦਾ ਸ਼ਾਇਦ ਉਹਦੇ ਖਿਲਾਫ ਕੋਈ ਕਾਰਵਾਈ ਵੀ ਕੀਤੀ ਜਾ ਸਕਦੀ ਅਗਰ ਤਾਂ ਉਹਨਾਂ ਨੇ ਕੋਈ ਭ੍ਰਿਸ਼ਟਾਚਾਰ ਵਗੈਰਾ ਕੀਤਾ ਕਾ ਕਾਰਵਾਈ ਜਿਹੜੀ ਬਣਦੀ ਉਹ ਹੋਣੀ ਚਾਹੀਦੀ ਆ ਪਰ ਅਗਰ ਉਹ ਭਗਵੰਤ ਮਾਨ ਦੇ ਪਰ ਘਟਰੇ ਨੇ ਇਹਨੂੰ ਕਮਜ਼ੋਰ ਕਰਕੇ ਤੇ ਆਪਣੇ ਹੱਥ ਵਿੱਚ ਬਾਗ ਡੋਰ ਲੈਣਾ ਚਾਹੁੰਦੇ ਨੇ ਇਸ ਗੱਲ ਦਾ ਅਸੀਂ ਵੀ ਸਖਤ ਵਿਰੋਧ ਕਰਦੇ ਆਂ ਔਰ ਉਮੀਦ ਕਰਦਾ ਕਿ ਜਿਹੜੇ 99 ਐਮਐਲਏ ਚੁਣੇ ਇੱਕ ਨੂੰ ਛੱਡ ਰਿਆ ਨਾ ਕੁਮਰਵਿਜੇ ਪ੍ਰਤਾਪ ਸਿੰਘ ਉਹ ਆਪਣੀ ਗੱਲ ਕਹਿ ਰਿਹਾ ਆਪਣੀ ਗੱਲ ਮੁੱਦਿਆਂ ਦੇ ਉੱਤੇ ਖੜਾ ਵਾ ਪੰਜਾਬ ਦੇ ਹਿੱਤ ਵਿੱਚ ਖੜਾ ਵਾ ਹਾਲਾਂਕਿ ਉਹ ਪੰਜਾਬ ਦਾ ਜੰਮਿਆ ਨਹੀਂ ਸੀਗਾ ਜਿਹੜੇ ਬਾਕੀ 99 ਆ ਤੁਹਾਨੂੰ ਸਭ ਨੂੰ ਵੀ ਪੰਜਾਬ ਦੇ ਨਾਲ ਖੜਨਾ ਚਾਹੀਦਾ ਵਾ ਯਾਦ ਰੱਖਿਓ ਵੋਟਾਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਪਾਈਆਂ ਕਿਸੇ ਦਿੱਲੀ ਦੇ ਬੰਦੇ ਨੇ ਆਣ ਕੇ ਵੋਟ ਨਹੀਂ ਪਾਈ ਔਰ ਇੱਥੇ ਜਦੋਂ 7 ਐਮਪੀ ਚੁਣੇ ਜਾ ਰਹੇ ਸੀ ਰਾਜ ਸਭਾ ਦੇ ਤੁਹਾਨੂੰ ਉਦੋਂ ਵੀ ਬੋਲਣਾ ਚਾਹੀਦਾ ਸੀਗਾ ਕਿ ਜੀ ਅਸੀਂ ਐਮਐਲਏ ਆ ਸਾਡੀ ਵੋਟ ਦੇ ਨਾਲ ਤੁਸੀਂ ਰਾਜ ਸਭਾ ਦੇ ਮੈਂਬਰ ਬਣਾ ਰਹੇ ਹੋ ਉਹਨਾਂ ਲੋਕਾਂ ਨੂੰ ਬਣਾਓ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ ਭਾਵੇਂ ਆਪਣੀ ਪਾਰਟੀ ਦੇ ਵੋਲੰਟੀਅਰਸ ਬਣਾ ਲੈਂਦੇ ਸਾਡੇ ਬੰਦੇ ਬਣਾ ਲੈਂਦੇ ਜਿਹੜੇ ਦਰਿਆ ਚੱਕਦੇ ਰਹੇ ਜਿਹੜੇ ਤੁਹਾਡੇ ਬੂਥਾਂ ਤੇ ਖੜ੍ਹਦੇ ਰਹੇ ਜਿਹੜੇ ਪਹਿਲਾਂ ਪਰਚੇ ਦਰਜ ਕਰਾਉਂਦੇ ਰਹੇ ਤਾਂ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੀਦਾ ਤੁਸੀਂ ਨਹੀਂ ਬਣਾਇਆ ਪਿਛਲੇ 2.5 ਸਾਲ ਤੋਂ 99 ਐਮਐਲਏ ਵਿੱਚੋਂ ਕੋਈ ਆਦਮੀ ਇਹ ਨਹੀਂ ਬੋਲ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਵਾ ਬੇਬਲ ਕਲਾਂ ਦੇ ਕਤਲਾਂ ਦਾ ਇਨਸਾਫ ਮਿਲਣਾ ਚਾਹੀਦਾ ਕੋਈ ਇਹ ਨਹੀਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਡਰੱਗਸ ਜੂਨ ਦੇਤੇ ਹੋ ਨਾ ਔਰ ਸਾਡੀ ਸਰਕਾਰ ਨੂੰ ਇਹਦੇ ਤੇ ਇਫੈਕਟਿਵਲੀ ਕੰਮ ਕਰਨਾ ਚਾਹੀਦਾ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਤੇ ਬਹੁਤ ਵੱਡਾ ਕਰਜ਼ਾ ਚੜਿਆ ਜਾ ਰਿਹਾ ਅਸੀਂ ਇਸ ਗੱਲ ਦਾ ਬਰੂਦ ਕਰ ਰਹੇ ਇਹ ਤੁਹਾਡਾ ਇਹ ਤੁਹਾਨੂੰ ਲੋਕਾਂ ਨੇ بطور ਐਮਐਲਏ ਚੁਣ ਕੇ ਭੇਜਿਆ ਤੁਸੀਂ ਕੋਈ ਬੰਦੂਆ ਮਜ਼ਦੂਰ ਨਹੀਂ ਕਿ ਸੇ ਕੇਜਰੀਵਾਲ ਤੋਂ ਤੁਸੀਂ ਤਨਖਾਹ ਨਹੀਂ ਲੈਣ ਜਾਂਦੇ ਯਾਦ ਰੱਖਣਾ ਜੇ ਤੁਸੀਂ ਗਲਤੀਆਂ ਕਰੋਗੇ ਤੇ ਹਸ਼ਰ ਤੁਹਾਡਾ ਜੋ ਪਾਰਲੀਮੈਂਟ 'ਚ ਹੋਇਆ ਇਹਨੋਂ ਕਈ ਗੁਣਾ ਜ਼ਿਆਦਾ ਤੁਹਾਡਾ ਆਉਣ ਵਾਲੇ 2027 ਦੇ ਵਿੱਚ ਹੋਵੇਗਾ ਔਰ ਮੈਂ ਹਾਲਾਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਾਡੇ ਲੱਖ ਡਿਫਰੈਂਸ ਜ਼ੋਨ ਭਗਵੰਤ ਮਾਨ ਨਾਲ ਬਟ ਅਸੀਂ ਅਸੀਂ ਕਦੀ ਇਹ ਨਹੀਂ ਟੋਲਰੇਟ ਕਰਾਂਗੇ ਕਿ ਦਿੱਲੀ ਦੇ ਆਣ ਕੇ ਲੁਕੀ ਸਾਡੇ ਪੰਜਾਬ ਦੇ ਉੱਤੇ ਹਾਵੀ ਹੋਣ ਤੇ ਚੁਣੇ ਹੋਏ ਨੁਮਾਇੰਦੇ ਨੂੰ ਪਾਸੇ ਕਰਦੇ ਕਿਉਂਕਿ ਭਗਵੰਤ ਮਾਨ ਜਿੱਦਾਂ ਦਾ ਵੀ ਹੈ ਜੋ ਵੀ ਸੀ ਵੋਟ ਇਹਦੇ ਮੂਨ ਪਈ ਆ ਕਿਸੇ ਕੇਜਰੀਵਾਲ ਕਿਸੇ ਦਿੱਲੀ ਦੇ ਲੀਡਰ ਨੂੰ ਮੂਹ ਨੂੰ ਵੋਟ ਪੰਜਾਬ ਦੇ ਵਿੱਚ ਨਹੀਂ ਪਈ। ਸੋ ਉਮੀਦ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਔਰ ਐਮ ਐਲ ਏ ਆਪਣੀ ਬੰਨਦੀ ਜ਼ਿੰਮੇਵਾਰੀ ਠੀਕ ਢੰਗ ਨਾਲ ਪੰਜਾਬ ਦੇ ਪੱਖ ਵਿੱਚ ਨਿਭਾਉਣਗੇ। ਨਹੀਂ ਤਾਂ ਪੰਜਾਬ ਦੇ ਲੋਕ ਜਿਨ੍ਹਾਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੂੰ ਕਦੀ ਮਾਫ਼ ਨਹੀਂ ਕਰਨਗੇ। ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਥੋੜਾ ਪਛੋਕੜ ਵਿੱਚ ਜਾ ਕੇ ਝਾਤ ਮਾਰ। ਜਦੋਂ ਮੈਨੂੰ ਲੀਡਰ ਆਫ ਆਪੋਜੀਸ਼ਨ ਹਟਾਇਆ ਸੀ ਕੇਜਰੀਵਾਲ ਨੇ ਟਵਿੱਟਰ ਦੇ ਉੱਤੇ ਇੱਕ ਕਿਸਮ ਦੀ ਤੋਹਫੀਨ ਕੀਤੀ ਸੀ ਬਿਨਾਂ ਕਿਸੇ ਵਜ੍ਹਾ ਤੋਂ। ਤੋਂ ਅਰੋਧਨ ਸਾਡੇ ਨਾਲ ਖੜਨਾ ਚਾਹੀਦਾ ਸੀ ਤੁਸੀਂ ਦੂਸਰਾ ਰਾਹ ਚੁਣਿਆ ਤੁਸੀਂ ਕਈ ਤਰ੍ਹਾਂ ਦੇ ਬਹਾਨੇ ਸਾਜ਼ੀ ਕਰਕੇ ਤੇ ਹਸਪਤਾਲ ਦਾਖਲ ਹੋ ਕੇ ਤੁਸੀਂ ਜਾ ਕੇ ਅਲਟੀਮੇਟਲੀ ਇਹਦੇ ਨਾਲ ਖੜ ਗਏ ਲੇਕਿਨ ਅਸੀਂ ਤਾਂ ਉੱਥੇ ਖੜੇ ਜਿੱਥੇ ਖੜੇ ਸੀ ਨਫਾ ਹੈ ਜਾਂ ਨੁਕਸਾਨ ਤੁਸੀਂ ਉਹ ਰਾਹ ਚੁਣਿਆ ਸੀਗਾ ਅੱਜ ਤੁਹਾਡੇ ਨਾਲ ਲਗਭਗ ਉਹੀ ਹੋਣ ਜਾ ਰਿਹਾ ਵਾ ਜੋ ਕੇਜਰੀਵਾਲ ਨੇ 2018 ਵਿੱਚ ਖੇਰੇ ਨਾਲ ਕੀਤਾ ਸੀ ਉਸ ਤੋਂ ਪਹਿਲਾਂ ਫੁਲਕਾ ਸਾਹਬ ਨਾਲ ਕੀਤਾ ਸੀ ਤਰੀਕੇ ਤਰੀਕੇ ਨਾਲ ਉਸ ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨਾਲ ਕੀਤਾ ਸੀ ਔਰ ਉਸ ਤੋਂ ਪਹਿਲਾਂ ਸਰਦਾਰ ਸਚਾ ਸਿੰਘ ਛੋਟੇਪੁਰ ਦੇ ਨਾਲ ਕੀਤਾ ਸੀ ਔਰ ਗੁਰਪ੍ਰੀਤ ਸਿੰਘ ਕੁੱਕੀ ਮਤਲਬ ਇਹਨਾਂ ਸਾਰਿਆਂ ਆਦਮੀਆਂ ਨੂੰ ਇਸਤੇਮਾਲ ਕਰਕੇ ਵਰਤ ਕੇ ਕੀ ਕਹਿੰਦੇ ਹੁੰਦੇ ਯੂਜ਼ ਥਰੋ ਐਂਡ ਡਿਸਟਰੋਏ ਨੋਰਮਲ ਪੋਲਿਟਿਕਸ ਕਿਚ ਕੀ ਕਰਦੇ ਕੇ ਵਰਤਦੇ ਨੇ ਸੁੱਟ ਦਿੰਦੇ ਨੇ ਲੇਕਿਨ ਇਹ ਜਿਹੜੀ ਦਿੱਲੀ ਦੀ ਨੀਤੀ ਹੈ ਇਹਨਾਂ ਦੀ ਇਹ ਯੂਜ਼ ਥਰੋ ਐਂਡ ਡਿਸਟਰੋਏ ਪੋਲਿਟੀਕਲ ਕੈਰੀਅਰ ਤੱਕ ਜਾਂਦੇ ਨੇ ਸੋ ਉਮੀਦ ਕਰਦਾ ਕਿ ਪੰਜਾਬ ਦੇ ਜੰਮੇ ਹੋਏ ਪੰਜਾਬ ਦੇ ਚੁਣੇ ਹੋਏ ਨੁਮਾਇंदे ਪੰਜਾਬ ਦੇ ਲੋਕਾਂ ਦੇ ਨਾਲ ਖੜਨਗੇ ਔਰ ਪੰਜਾਬ ਦੀ ਗੱਲ ਕਰਨਗੇ ਔਰ ਦਿੱਲੀ ਦੇ ਆਖੇ ਇਦਾਂ ਆਪਣੇ ਗੋਡੇ ਨਹੀਂ ਟੇਕਣਗੇ ਤੇ ਅੰਤ ਵਿੱਚ ਇੱਕ ਵਾਰ ਫਿਰ ਮੈਂ ਭਗਵੰਤ ਪਾਣ ਦੀ ਸਿਹਤ ਜਲਦੀ ਠੀਕ ਹੋਵੇ ਆਪਣਾ ਕੰਮ ਕਰੇ ਜਿੱਦਾਂ ਦਾ ਵੀ ਹੈ ਜੋ ਹਾਲਾਤ ਨੇ ਉਹ ਆਣ ਕੇ ਇੱਥੇ ਦੇਖੇ ਹਾਂ ਅਗਰ ਐਮ ਐਲ ਏਜ਼ ਉਹਦੇ ਨਾਲ ਨਾ ਖੁਸ਼ ਨੇ ਐਮ ਐਲ ਏਜ਼ ਡਿਸਲੋਸ ਕਰਨਾ ਚਾਹੁੰਦੇ ਨੇ ਨਵਾਂ ਬੰਦਾ ਲਿਖ ਕਰਨਾ ਉਹ ਗੱਲ ਅਲੱਗ ਆ ਪਰ ਜਿੱਦਾਂ ਰਿਮੋਟ ਕੰਟਰੋਲ ਰਹੇ ਦਿੱਲੀੋਂ ਫੈਸਲੇ ਥੋਪੇ ਜਾਂਦੇ ਰਹੇ ਨੇ ਪਹਿਲਾਂ ਉਹ ਕਿਤੇ ਨੇ ਇਸ ਗੱਲ ਦਾ ਅਸੀਂ ਸਖਤ ਵਿਰੋਧ ਕਰ। ਮੈਨੂੰ ਨਹੀਂ ਪਤਾ ਤੁਹਾਡੀ ਪਾਰਟੀ ਜੋ ਕਿੰਨਿਆਂ ਨੇ ਕਰਨਾ ਵਾ। ਲੇਕਿਨ ਜਿਹੜੇ ਪੰਜਾਬ ਦੇ ਹਤੈਸ਼ੀ ਲੋਕ ਆ ਉਹ ਪੰਜਾਬ ਦੇ ਨਾਲ ਜ਼ਰੂਰ ਖੜਨ ਦਾ ਮਾਦਾ ਰੱਖਦੇ ਨੇ। ਮੇਰਾ ਅੱਜ ਦੇ ਵਿਸ਼ਾ ਇਹੀ ਸੀਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਔਰ ਦੋ ਵਾਰ ਪਹਿਲਾਂ ਲਾਈਵ ਖਰਾਬ ਆ ਉਹਦੀ ਮੈਂ ਮਾਫੀ ਮੰਗਦਾ।